ਭੈਣ, ਤੈਨੂੰ ਮਾਫੀ ਹੁਣ ਇਸ ਗੱਲ ਤੋਂ ਮਿਲਣੀ ਆ ਕਿ ਗੱਲ ਤੋਂ ਲਾਮਾ ਨਾ ਆਵੇ ਕੋਈ ਵੀ, ਤੇ ਜੇ ਲਾਮਾ ਆ ਗਿਆ ਤੇ ਫਿਰ ਸਮਝ ਲਈ ਵੀ ਤੇਰਾ ਭਰਾ ਤੇਰੇ ਲਈ ਮਰ ਗਿਆ, ਤੇਰੇ ਪੇਕੇ ਛੁੱਟ।
ਹਾਏ ਵੀਰ, ਐਡੀ ਵੱਡੀ ਗੱਲ ਤੂੰ ਕਿੱਦਾਂ ਕਹਿਤੀ ਆ? ਆ ਹੱਥ ਜੜਾ ਲਾ, ਮੁੜ ਕੇ ਇਹੋ ਜਿਹਾ ਲਫ਼ਜ਼ ਮੂੰਹ ਚੋਂ ਨਾ ਕੱਢੀ।
ਪੁੱਤ, ਹੁਣ ਤੂੰ ਇਹ ਗੱਲ ਕਹੀ ਆ ਨਾ, ਕਿਤੇ ਮੁੜ ਕੇ ਨਾ ਮੇਰਾ ਪੁੱਤ ਇਹ ਗੱਲ ਕਹੀ। ਇਹੋ ਜਿਹੀ ਗੱਲ ਨਹੀਂ ਕਰਨੀ ਮੇਰਾ ਪੁੱਤ, ਕੋਈ ਗੱਲ ਨੀ ਗੀ, ਅਸੀਂ ਠੀਕ ਠਾਕ ਹੀ ਆ। ਤੂੰ ਕਾਹਨੂੰ ਆਪਣੇ ਘਰ ਇਹੋ ਜਿਹੀ ਗੱਲ ਕਰ ਲਈ ਆ, ਹੈਂ? ਉਹ ਤਾਂ ਗੱਲ ਮੇਥੋਂ ਨੀ ਝੱਲੀ ਗਈ ਤੇ ਉਹ ਤੇਰੀ ਭੈਣ ਵਾ ਤੇਰੀ, ਉਹਨੇ ਕਿੱਦਾਂ ਝੱਲਣੀ ਆ? ਕਹਿੰਦਾ ਏਦਾਂ ਵਾ, ਕੀਤਾ ਭੈਣ ਮੇਰੇ ਨਾਲ ਬਹੁਤ ਕੁਛ।
ਹਾਂ ਹਾਂ।
ਰੋਟੀ ਦੇਣੀ ਤੇ ਰੋਜ਼ ਕੇ ਖਾਲੀ ਥੋੜ੍ਹੀ ਥੋੜ੍ਹੀ ਖਾ ਲਈ, ਫੜ ਡੱਫ ਲਾ ਖਾ ਲਾ, ਮੁੜ ਕੇ ਨੀ ਪੱਕਣੀਆਂ ਤੇਰੀਆਂ ਰੋਟੀਆਂ, ਮੁੜ ਕੇ ਨੀ ਤੈਨੂੰ ਲੀੜੇ ਧੁੱਪਦੇ, ਬੜਾ ਕੁਛ ਮੇਰੇ ਨਾਲ ਕਰ।
ਭਾਈਆ, ਕਿਤੇ ਤੂੰ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ, ਤੁਹਾਡੇ ਘਰ ਚ ਤੱਕ ਨੌਬਤ ਨਹੀਂ ਆਉਣ ਦੇਣੀ। ਚਲੋ ਅਜੇ ਵੀ ਬਾਬੇ ਦਾ ਸ਼ੁਕਰ ਆ, ਸਭ ਕੁਝ ਠੀਕ ਕਰਤਾ ਵਾ, ਹਨਾ? ਇਦਾਂ ਹੀ ਪਿਆ- ਪਿਆਰ ਤੁਹਾਡਾ ਬਣਿਆ ਰਵੇ, ਨਾ ਹੀ ਨੌਬਤ ਆਉਣ ਇੱਥੋਂ ਤੱਕ ਕੱਲ ਨੂੰ।